ਪੁੱਛਣ ਵਾਲੀ ਚੀਜ਼ ਆ ਕੋਈ?
ਹਾਂ ਹਾਂ, ਪਾਣੀ ਬਣਾਤਾ।
ਪਤਾ ਕੀ ਗੱਲ ਆ, ਅਸਲ ਦੋ ਚੈਨੀਆਂ ਰਹਿ ਗਈਆਂ ਥਾਣੇ 'ਚ। ਪੁੱਛਣ ਵਾਲੀ ਚੀਜ਼ ਆ ਕੋਈ? ਵਿਆਹ ਕੌਣ ਲੈ ਕੇ ਜਾਊ?
ਹਾਂ ਹਾਂ, ਪਾਣੀ ਬਣਾਤਾ।
ਪਤਾ ਕੀ ਗੱਲ ਆ, ਅਸਲ ਦੋ ਚੈਨੀਆਂ ਰਹਿ ਗਈਆਂ ਥਾਣੇ 'ਚ।
ਇੱਕ ਸਕਿੰਟ ਸਰ।
ਰਿਕਵਰੀ ਹੋਈ ਹੈ ਉਹ ਤੁਹਾਨੂੰ ਫਿਰ ਅਸੀਂ ਸ਼ਾਰਟਸ ਨਾ, because ਉਹ ਵੱਡੇ ਹੈਗੇ ਤੇ ਇੱਥੇ ਨਹੀਂ, ਉਹ ਸ਼ਾਰਟਸ ਤੁਹਾਨੂੰ ਪ੍ਰੋਵਾਈਡ ਹਾਂ, ਬੰਦੇ।
ਬੰਦੇ ਤਾਂ ਇੱਥੇ ਹੈਗੇ ਜੀ।
ਉਹ ਲੈ ਜਾਓ, ਉਹ ਸਿਟੀ ਚੌਕੀ ਵਾਲੇ ਭੇਜ ਦਿਓ ਬੰਦੇ।
ਇਹ ਨਵੇਂ ਸਾਲ ਦੀ ਸਭ ਤੋਂ ਵੱਡੀ ਉਪਲਬਧੀ ਲੱਗਦੀ।
ਨਹੀਂ, ਅੱਛੀ ਉਪਲਬਧੀ।
ਜਿਹੜਾ ਦੂਜੇ ਲੁੱਟਾਂ ਖੋਹਾਂ ਵਾਲੇ ਸੀ, ਉਹ ਸਭ ਤੋਂ ਵੱਡਾ ਕੰਮ ਉਹ ਹੋਇਆ ਜੀ।
ਉਹ ਤੁਹਾਨੂੰ ਡਿਟੇਲ ਵੀ ਅਸੀਂ ਦਿੱਤੀ ਹੈ, ਸੋਲਾਂ ਵਾਰਦਾਤ ਤੋਂ ਦੇਖੋ ਕਈ ਹੈਗੀ।
ਅੱਛਾ ਹੈ, ਹਾਂ, ਵਧੀਆ ਲੱਗਦੇ ਆ। ਅੱਛਾ, ਹਾਂ, ਇਹ ਤਾਂ ਮਹਿੰਗੇ ਆ। ਹਾਂ, ਇਹ ਤਾਂ ਡੈਰੀ ਲੱਗਦੀ ਹੈ।
ਐਂ ਕੋ ਐ ਐ
ਅੱਗੇ ਰਖਾਓ ਸਰ, ਟੇਬਲ ਤੇ ਰਖਾਓ ਸਾਹਿਬ ਕਹਿੰਦੇ।
ਟੇਬਲ ਸਰ ਹੈ ਨਹੀਂ।
ਮੈਨੂੰ ਪਹਿਲੀ ਮੱਝੇ ਤੇ ਪਤਾ ਨਹੀਂ ਉਹਨਾਂ ਕੋਲ ਇਨਕੁਆਰੀ ਆਈ।
ਥੱਲੇ ਹੈ ਜੀ ਨਰੇਸ਼ ਜੀ, ਥੱਲੇ। ਇੱਥੋਂ ਆ ਪੌੜੇ ਉੱਤਰ ਜਾਓ।
ਆ ਤੀਜਾ ਵੀ ਲਾਈਨ 'ਚ ਹੀ ਲਾ ਦੋ।
ਤੀਜਾ ਲਾਈਨ 'ਚ।
ਚਾਹੁੰਦੇ ਜਿਹੜੇ ਇੱਕ ਅਸਲੀ ਤਹਿਤ ਨੌਜਵਾਨ ਨੂੰ ਗ੍ਰਿਫਤਾਰ ਕੀਤਾ।
ਜੀ, ਇਹ ਅ, ਸਾਡੇ ਇਸ ਸਾਡੇ ਆਫੀਸਰਸ ਜਿਹੜੇ ਕਿ ਐਂਟੀ ਸੋਸ਼ਲ ਐਲੀਮੈਂਟਸ ਦੇ ਅਗੇਂਸਟ ਕਾਰਗੁਜ਼ਾਰੀ ਬਰਨਾਲਾ ਪੁਲਿਸ ਦੀ ਰੈਗੂਲਰ ਚੱਲਦੀ ਰਹਿੰਦੀ ਹੈਗੀ, ਉਹਦੇ ਤਹਿਤ ਹੀ ਸਾਨੂੰ ਦੋ ਫਰੰਟਸ ਤੇ, ਆਰਮਸ ਐਂਡ ਨਾਰਕੋਟਿਕਸ, ਦੋ ਫਰੰਟਸ ਤੇ ਸਾਡੀ ਟੀਮ, ਜੋ ਕਿ ਸਾਡੇ ਐਸ ਪੀ ਡੀ ਸੰਦੀਪ ਮੰਡ ਜੀ, ਉਹਨਾਂ ਨਾਲ ਡੀ ਐਸ ਪੀ ਡੀ ਰਜਿੰਦਰਪਾਲ ਜੀ, ਨਾਲ ਇੰਚਾਰਜ ਸੀ ਆਈ ਏ ਬਲਜੀਤ ਸਿੰਘ, ਉਹਨਾਂ ਦੀ ਟੀਮਸ ਐਂਡ ਟੈਕਨੀਕਲ ਟੀਮਸ, ਉਹਨਾਂ ਨੇ ਰਲ ਕੇ ਦੋ ਇੱਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈਗਾ, ਜੋ ਕਿ ਇੱਕ ਨਾਰਕੋਟਿਕਸ ਦੇ ਵਿੱਚ ਡੀਲ ਕਰਦੇ ਸੀਗੇ। ਇਹ ਚਾਰ ਇੰਡੀਵਿਜੂਅਲਸ ਅਸੀਂ ਅਰੈਸਟ ਕੀਤੇ ਹੈਗੇ, ਰਾਜਵੀਰ ਸਿੰਘ, ਗੁਰਪ੍ਰੀਤ ਸਿੰਘ, ਅਮਰਿੰਦਰ ਸਿੰਘ ਐਂਡ ਉਪਕਾਰ ਸਿੰਘ। ਇਹ ਇਹਨਾਂ ਨੂੰ ਅ, ਇਹਨਾਂ ਦੇ ਥਰੂ ਸਾਨੂੰ ਬਰਾਮਦਗੀ ਹੋਈ ਹੈ ਤਿੰਨ ਸੌ ਛੇ ਗ੍ਰਾਮ ਹੈਰੋਇਨ the and ਇੱਕ ਵਰਨਾ ਗੱਡੀ ਵਾਈਟ ਕਲਰ ਦੀ, ਇਹ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਜੋ ਇਹਨਾਂ ਦੀ ਪੁੱਛਗਿੱਛ ਤੋਂ ਗਾਂਹ ਸਾਨੂੰ ਪਤਾ ਲੱਗਿਆ ਡਿਊਰਿੰਗ ਇਨਵੈਸਟੀਗੇਸ਼ਨ ਕਿ ਰਾਜਵੀਰ ਸਿੰਘ ਤੇ ਪਹਿਲਾਂ ਤਿੰਨ ਐਫ ਆਈ ਆਰਸ ਦਰਜ ਹੈ, ਜਿਹਦੇ ਵਿੱਚ ਐਨ ਡੀ ਪੀ ਐਸ ਦੀ ਵੀ ਦਰਜ ਹੈਗੀ, ਐਂਡ ਜੋ ਗੁਰਪ੍ਰੀਤ ਸਿੰਘ ਹੈ ਉਹਦੇ ਤੇ ਇੱਕ ਮੁਕੱਦਮਾ ਹੈਗਾ, ਐਂਡ ਅਮਰਿੰਦਰ ਸਿੰਘ ਤੇ ਵੀ ਆਰਮਸ ਐਕਟ ਦਾ ਮੁਕੱਦਮਾ ਹੈ, ਐਂਡ ਉਪਕਾਰ ਸਿੰਘ ਤੇ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਤੇ ਇਹਦੇ ਨਾਲ ਨਾਲ ਜੀ ਆਰਮਸ ਐਕਟ ਤੇ ਵੀ ਕਾਰਵਾਈ ਕਰਦੇ ਹੋਏ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਸੇਮ ਟੀਮ, ਉਹਦੇ ਵਿੱਚ ਵੀ ਅੱਛੀ ਉਪਲਬਧੀ ਹਾਸਿਲ ਹੋਈ ਹੈ, ਜਿਹਦੇ ਵਿੱਚ ਅਸੀਂ ਦੋ ਐਫ I R ਦਰਜ ਕੀਤੀਆਂ ਐਂਡ ਦੋ ਐਕਿਊਜ਼ਡ ਅਸੀਂ ਗ੍ਰਿਫਤ ਦੇ ਵਿੱਚ ਲਏ ਹੈ। ਇੱਕ ਹੈਗਾ ਜਸਵਿੰਦਰ ਸਿੰਘ ਉਰਫ ਗੋਰਾ, ਇਹ ਪੱਖੋ ਕਲਾਂ ਦਾ ਰਹਿਣ ਵਾਲਾ ਹੈ। ਇਹਦੇ ਤੋਂ ਸਾਨੂੰ ਦੋ ਬੱਤੀ ਬੋਰ ਦੇ ਕੰਟਰੀ ਮੇਡ ਵੈਪਨ ਬਰਾਮਦ ਹੋਏ, ਨਾਲ ਟੂ ਲਾਈਵ ਕਾਰਟ੍ਰਿਜਸ। ਇਹ ਜੋ ਜਸਵਿੰਦਰ ਸਿੰਘ ਗੋਰਾ, ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਲੜਾਈ ਝਗੜਿਆਂ ਦੇ, ਇੱਕ ਤਿੰਨ ਸੌ ਸੱਤ ਤਿੰਨ ਸੌ ਸੱਤ ਜੋ ਅਰਸਟਵਾਈਲ ਆਈ ਪੀ ਸੀ ਸੀਗੀ, ਅਟੈਂਪਟ ਟੂ ਮਰਡਰ, ਉਹ ਵੀ ਪਰਚਾ ਇਹਦੇ ਤੇ ਦਰਜ ਹੈ। ਇੱਕ ਦੂਜਾ ਹੈਗਾ ਮਨਦੀਪ ਸਿੰਘ ਉਰਫ ਮੋਟੂ, ਇਹਦੇ ਤੋਂ ਵੀ ਸਾਨੂੰ ਇੱਕ ਬੱਤੀ ਬੋਰ ਦਾ ਕੰਟਰੀ ਮੇਡ ਵੈਪਨ ਤੇ one live cartridge has been recovered from him. ਤੋ ਇਹ ਦੋ ਅੱਛੀ recoveries N D P S and Arms Act ਦੇ ਅਗੇਂਸਟ।
ਸਰ, ਕਿੱਥੋਂ ਲਿਆਂਦੀ ਸੀ, ਕਿੱਥੇ ਵੇਚਣੀ ਸੀ?
ਇਹ ਜੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਵੀ ਇਹ ਓਬਵੀਅਸਲੀ ਕੋਈ ਕ੍ਰਾਈਮ ਕਰਨ ਵਾਸਤੇ ਹੀ ਇੱਥੇ ਲੈ ਕੇ ਆਏ ਸੀਗੇ, ਤੇ ਜੋ ਨਾਰਕੋਟਿਕਸ ਹੈ ਉਹਦੇ ਵਿੱਚ ਤੋਂ ਫਾਰਵਰਡ ਦੇ ਵਿੱਚ ਜਾਂਦੇ ਹੋਏ ਅਸੀਂ ਦੋ ਅਕਿਊਜ਼ਡ ਜਿਹੜੇ ਫੜੇ ਹੈਗੇ, ਅਮਰਿੰਦਰ ਐਂਡ ਉਪਕਾਰ, ਉਹ ਫਾਰਵਰਡ ਲਿੰਕ ਦੇ ਵਿੱਚ ਹੀ ਫੜੇ ਹੈ। ਜੋ ਆਰਮਸ ਹੈਗੇ ਉਹ ਕਿੱਥੋਂ ਲੈ ਕੇ ਆਏ ਸੀਗੇ and what was they were to be used for, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਛਾਨਬੀਨ ਕਰਾਂਗੇ।
ਤੇ ਸਰ, ਪ੍ਰੋਪਰਟੀ ਵਗੈਰਾ ਵੀ ਸੀਲ ਕੀਤੀ ਜਾਊਗੀ ਇਹਨਾਂ ਤੋਂ ਹੈਰੋਇਨ ਫੜੇ?
ਜੀ, ਐਨ ਡੀ ਪੀ ਐਸ ਦੇ ਵਿੱਚ ਮੈਂ ਤੁਹਾਨੂੰ ਜਾਣੂ ਕਰਾਵਾਂਗਾ ਕਿ ਪਿਛਲੇ ਢਾਈ ਸਾਲ ਦੇ ਵਿੱਚ ਅਸੀਂ ਨੀਅਰ ਅਬਾਊਟ ਵੀਹ ਕੇਸਿਸ ਦੇ ਵਿੱਚ ਮੋਰ ਦੈਨ ਦਸ ਕਰੋੜ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈਗੀ। ਹੁਣ ਵੀ ਰੀਸੈਂਟਲੀ ਦਿਸ ਇਸ ਮਹੀਨੇ ਵੀ ਸਾਨੂੰ ਇੱਕ ਹੋਰ ਅਸੀਂ ਪ੍ਰਾਪਰਟੀ ਔਰ ਜੋ ਮਨੀ ਹੈਗਾ, ਉਹ ਡਰੱਗ ਮਨੀ, ਉਹ ਸੀ ਫਰੀਜ਼ ਕਰਾਇਆ ਹੈਗਾ ਫਰੋਮ the competent authority, ਜਿਸ ਕੀ ਵੈਲਿਊ ਅਰਾਊਂਡ ਇੱਕ ਪੁਆਇੰਟ ਪੰਜ ਕਰੋੜ ਹੈਗੀ। ਤਾਂ ਡੈਫੀਨੇਟਲੀ ਜੋ ਵੀ ਜੀ ਨਾਰਕੋਟਿਕਸ ਦੇ ਵਿੱਚ ਕਰੇਗਾ, as per the provisions of sixty eight F of the N D P S Act, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਤੇ ਸਰ, ਰਿਮਾਂਡ ਵਗੈਰਾ ਜੀ?
ਇਹਨਾਂ ਦੇ ਵੀ ਇਹਨਾਂ ਦਾ ਰਿਮਾਂਡ ਲਿਆ ਹੋਇਆ ਜੀ, ਐਂਡ ਫਰਦਰ ਵੀ ਅਗਰ ਜ਼ਰੂਰਤ ਪੜੇਗੀ ਤਾਂ ਜ਼ਰੂਰ ਲਵਾਂਗੇ।
ਸਰ, ਜਿਹੜਾ ਅਸਲਾ ਫੜਿਆ ਗਿਆ ਹੈਗਾ, ਇੰਡੀਅਨ ਹੈਗਾ, ਵਿਦੇਸ਼ੀ?
ਇਹ ਕੰਟਰੀ ਮੇਡ ਹੈ ਜੀ, ਇੰਡੀਅਨ।
ਕਿਹੜੇ ਏਰੀਆ ਦੇ ਰਹਿਣ ਵਾਲੇ?
ਇਹ ਜੀ ਜੋ ਜ- ਆਪਣੇ ਰਾਜਵੀਰ ਸਿੰਘ ਐਂਡ ਗੁਰਪ੍ਰੀਤ ਹੈ, ਬਰਨਾਲੇ ਦੇ ਰਹਿਣ ਵਾਲੇ ਹੈ, ਐਂਡ ਇੱਕ ਅਮਰਿੰਦਰ ਹੈ, ਧਨੋਲੇ ਏਰੀਆ ਦਾ ਹੈਗਾ, ਐਂਡ ਇਹ ਜੋ ਉਪਕਾਰ ਸਿੰਘ ਹੈ, ਇਹ ਲੋਂਗੋਵਾਲ ਏਰੀਆ।
ਠੀਕ ਹੈ ਸਰ, thank you.